ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Kaur Boutique channel ਤੇ ਆਪ ਸਭ ਦਾ ਸਵਾਗਤ ਹੈ ਜੀ। ਆਪਾਂ ਲੈ ਕੇ ਆਏ ਹਾਂ ਬਾਗ ਫੁਲਕਾਰੀਆਂ ਨੀਡਲ ਵਰਕ ਦੇ ਡਿਜ਼ਾਈਨ ਸਾਰੇ ਆਪਣੇ ਕੋਲੇ ਨੀਡਲ ਵਰਕ ਦੇ ਹੱਥੀਂ ਤਿਆਰ ਕੀਤੇ ਬਾਗ ਤੇ ਫੁਲਕਾਰੀਆਂ। ਇਸ ਵੀਡੀਓ ਦੇ ਵਿੱਚ ਤੁਸੀਂ ਦੇਖੋ ਹੱਥੀਂ ਫੁਲਕਾਰੀਆਂ ਤੇ ਬਾਗ, ਜਿਹੜੇ ਆਪਾਂ ਹੈਂਡ ਦੇ ਵਿੱਚ ਫੁਲਕਾਰੀਆਂ ਤੇ ਸੂਟ ਤੇ ਬਾਗ ਤਿਆਰ ਕਰਵਾਏ ਆ। ਅੱਜ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਸਾਰੇ ਦਿਖਾਵਾਂਗੇ। ਐਂਡ ਤੱਕ ਵੀਡੀਓ ਦੇ ਨਾਲ ਬਣੇ ਰਹੋ ਜੀ। ਜਿਨ੍ਹਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਇੰਸਟਾਗ੍ਰਾਮ ਤੇ ਆਪਣਾ ਪੇਜ ਬਣਿਆ ਜੀ Kaur Boutique ਗਿਆਰਾਂ ਤੇ, ਤੁਸੀਂ ਉੱਥੇ ਵੀ ਫੋਲੋ ਕਰ ਸਕਦੇ ਹੋ। ਉੱਥੇ ਆਪਾਂ ਜਦੋਂ ਇਕੱਲਾ ਇੱਕ ਇੱਕ ਸੂਟ ਜਿਵੇਂ ਤੁਹਾਨੂੰ ਦਿਖਾ ਰਹੇ ਹਾਂ, ਇਵੇਂ ਦਾ ਇੱਕ ਇੱਕ ਸੂਟ ਰੈਡੀ ਹੁੰਦਾ ਤਾਂ ਆਪਾਂ ਜ਼ਰੂਰ ਪਾਉਂਦੇ ਹਾਂ। ਇੰਸਟਾਗ੍ਰਾਮ ਤੇ ਆਪਣਾ ਪੇਜ ਬਣਿਆ, ਉੱਥੇ ਆਪਾਂ ਇਕੱਲਾ ਇਕੱਲਾ ਸੂਟ ਦੀ ਵੀਡੀਓ ਬਣਾਉਂਦੇ ਹਾਂ। ਉੱਥੇ ਆਪਾਂ ਦੱਸਦੇ ਵੀ ਹਾਂ ਕੀ ਪ੍ਰਾਈਜ਼ ਹੈ, ਸਾਰਾ ਕੁਝ ਆਪਾਂ ਉੱਥੇ ਦੱਸਦੇ ਹਾਂ। ਆਪਾਂ ਅੱਜ ਦੇ ਲੈ ਕੇ ਆਏ ਡਿਜ਼ਾਈਨ ਸਾਰੇ ਆਪਣੇ ਕੋਲ ਨੀਡਲ ਵਰਕ ਦੇ ਹੋਣਗੇ। ਬਹੁਤ ਭੈਣਾਂ ਨੂੰ ਪਸੰਦ ਹੈ ਜੀ ਨੀਡਲ ਵਰਕ ਦੇ ਸੂਟ। ਇੰਨਾ ਹੁਣ ਮਸ਼ੀਨੀ ਦੇ ਵਿੱਚ ਨਹੀਂ ਪਸੰਦ ਕਰ ਰਹੀਆਂ ਜਿੰਨਾ ਨੀਡਲ ਵਰਕ ਦੇ ਵਿੱਚ ਕਰ ਰਹੀਆਂ ਜੀ। ਵਰਕ ਦੇ ਵਿੱਚ ਜੀ ਬਹੁਤ ਰਿਸਪੌਂਸ ਮਿਲ ਰਿਹਾ ਆਪਾਂ ਨੂੰ, ਅਤੇ ਜੇ ਆਪਾਂ ਨੀਡਲ ਵਰਕ ਦੀ ਵੀਡੀਓ ਪਾਉਂਦੇ ਹਾਂ ਤਾਂ ਬਹੁਤ ਜ਼ਿਆਦਾ ਭੈਣਾਂ ਤੱਕ ਵੇਖੀ ਜਾਂਦੀ ਹੈ, ਬਹੁਤ ਵੇਖੀ ਜਾਂਦੀ ਹੈ। ਇੰਨਾ ਪਸੰਦ ਮਸ਼ੀਨੀ ਦੇ ਡਿਜ਼ਾਈਨ ਨਹੀਂ ਕੀਤੇ ਜਾਂਦੇ ਜਿੰਨੇ ਨੀਡਲ ਵਰਕ ਦੇ ਕੀਤੇ ਜਾਂਦੇ। ਜਿਹੜੇ ਹਿਸਾਬ 'ਤੇ ਨੀਡਲ ਵਰਕ ਦੇ ਇੰਨੇ ਇੰਨੇ ਸੂਟ ਡਿਜ਼ਾਈਨ ਚੱਲ ਰਹੇ ਆ ਨਾ, ਮੈਨੂੰ ਤਾਂ ਲੱਗਦਾ ਮਸ਼ੀਨੀ ਦਾ ਕੰਮ ਜਮਾਂ ਹੀ ਬੰਦ ਹੋ ਜਾਊਗਾ, ਨੀਡਲ ਵਰਕ ਹੀ ਚੱਲੂਗਾ। ਹੱਥੀਂ ਭੈਣਾਂ ਤਿਆਰ ਕਰ ਰਹੀਆਂ, ਘਰੇ ਸੂਟ ਤਿਆਰ ਕਰ ਰਹੀਆਂ ਜੀ, ਕੁਛ ਕਰਵਾ ਰਹੀਆਂ ਹੈ ਨਾ, ਕਿੰਨਾ ਨੀਡਲ ਵਰਕ ਚੱਲ ਰਿਹਾ ਅਤੇ ਬਹੁਤ ਭੈਣਾਂ ਆਸਾਨੀ ਨਾਲ ਘਰੇ ਵੀ ਕਰ ਲੈਂਦੀਆਂ ਨੀਡਲ ਵਰਕ, ਦੋ ਚਾਰ ਫਲਾਵਰ ਪਾ ਕੇ, ਪਰ ਉਨੀ ਫਿਨਿਸ਼ਿੰਗ ਨਹੀਂ ਬਣਦੀ ਜਿੰਨਾ ਆਪਾਂ ਸੂਟ ਜਿਹੜੀਆਂ ਭੈਣਾਂ ਅਣਜਾਣ ਵੀਡੀਓ 'ਤੇ ਵੇਖ ਕੇ ਸੂਟ ਰੈਡੀ ਕਰਦੀਆਂ, ਉਨੀ ਫਿਨਿਸ਼ਿੰਗ ਨਹੀਂ ਆਉਂਦੀ। ਅਤੇ ਬਸ ਇੱਕ ਇੰਨਾ ਹੁੰਦਾ ਆਪਦੀ ਖੁਦ ਦੀ ਖਾਤਰ ਆਪਾਂ ਤਿਆਰ ਕਰ ਸਕਦੇ ਹਾਂ। ਵੀ ਉਵੇਂ ਪੱਤੀ ਦੀ ਸ਼ੇਪ ਨਹੀਂ ਬਣਦੀ, ਪੱਤੀ ਫਲਾਵਰ ਦਾ ਬਹੁਤ ਫਰਕ ਹੁੰਦਾ ਜੀ, ਅੰਤਰ ਦਿਨ ਰਾਤ ਦਾ ਫਰਕ ਹੁੰਦਾ। ਜਿਹੜਾ ਆਪਾਂ ਘਰੇ ਨੀਡਲ ਵਰਕ ਕਰਦੇ ਹਾਂ ਅਤੇ ਜਿਹੜਾ ਆਪਾਂ ਅਣਜਾਣ ਤੋਂ ਕਿਸੇ ਤੋਂ ਕਰਵਾਉਂਦੇ ਹਾਂ ਤਾਂ ਬਹੁਤ ਦਿਨ ਰਾਤ ਦਾ ਫਰਕ ਹੁੰਦਾ। ਜਿਹੜਾ ਆਪਾਂ ਕੰਮ ਕਰਵਾਉਂਦੇ ਨੀਡਲ ਵਰਕ ਦੇ ਵਿੱਚ ਬਹੁਤ ਫਿਨਿਸ਼ਿੰਗ ਦੇ ਨਾਲ ਹੋਊਗਾ, ਨਾਲੇ ਪੱਤੀ ਉੱਧਰ ਉੱਧਰ ਨਹੀਂ ਹੁੰਦੀ। ਤੁਸੀਂ ਨੇੜੇ ਕਰਕੇ ਵੇਖਿਓ, ਫਲਾਵਰ ਪੱਤੀ ਜਮਾਂ ਸਹੀ ਹੋਊਗੀ ਅਤੇ ਟੇਢੀ ਮੇਢੀ ਨਹੀਂ ਹੁੰਦੀ। ਜਿਹੜਾ ਆਪਾਂ ਘਰੇ ਨੀਡਲ ਵਰਕ ਕਰਦੇ ਹਾਂ ਉਹਦੀਆਂ ਪੱਤੀਆਂ ਛੋਟੀਆਂ ਵੱਡੀਆਂ ਹੁੰਦੀਆਂ, ਪੱਤੀਆਂ ਦਾ ਬਹੁਤ ਫਰਕ ਹੁੰਦਾ, ਛੋਟੇ ਵੱਡੇ ਫਲਾਵਰ ਹੁੰਦੇ ਆ। ਜਦੋਂ ਆਪਾਂ ਨੇੜੇ ਕਰਕੇ ਦੇਖਦੇ ਹਾਂ, ਜਦੋਂ ਆਪਣੇ ਕੋਲ ਖੁਦ ਕੋਲ ਸੂਟ ਆ ਜਾਂਦਾ ਤਾਂ ਬਹੁਤ ਫਰਕ ਹੁੰਦਾ। ਅਸੀਂ ਵੀ ਇਵੇਂ ਦਾ ਕਿਸੇ ਤੋਂ ਕਰਵਾ ਕੇ ਵੇਖਿਆ ਸੀ ਸੂਟ 'ਤੇ ਬਹੁਤ ਫਰਕ ਸੀ, ਆਪਣੇ ਕਾਰੀਗਰਾਂ ਨਾਲੋਂ ਜੀ ਬਹੁਤ ਫਰਕ ਪੈਂਦਾ। ਸਾਡੇ ਕੰਮ ਜੀ ਕਾਰੀਗਰ ਜਿਹੜੇ ਵਧੀਆ ਕੁੜੀਆਂ ਵਰਕਰ ਰੱਖੇ ਹੋਏ, ਸਾਡੇ ਸਿਰੇ ਦੇ ਰੱਖੇ ਹੋਏ ਆ, ਆਪਾਂ ਕੰਮ ਓਕੇ ਲੈਂਦੇ ਜਮਾਂ, ਜਿਹੜੀਆਂ ਭੈਣਾਂ ਨੂੰ ਵਧੀਆ ਫਿਨਿਸ਼ਿੰਗ ਆਉਂਦੀ ਆ। ਜਿਹੜੀ ਆਪਾਂ ਵੀਡੀਓ ਪਾਈ ਸੀ ਇੱਕ ਵੀ ਐਵੇਂ ਸਾਨੂੰ ਵਰਕਰ ਦੀ ਲੋੜ ਹੈ, ਤਾਂ ਅਸੀਂ ਵਧੀਆ ਵਰਕਰ ਚੁਣਦੇ ਹਾਂ ਵੀ ਜਿਵੇਂ ਵਧੀਆ ਕੰਮ ਓਕੇ ਕਰਦਾ ਹੋਵੇ, ਗੁੱਡ ਹੋਵੇ ਉਹਦਾ ਕੰਮ, ਤਾਂ ਆਪਾਂ ਉਸ ਨੂੰ ਲੈ ਲੈਂਦੇ ਹੁੰਦੇ ਹਾਂ। ਉਹ ਜੀ ਆਪਾਂ ਨੂੰ ਵਰਕਰਾਂ ਦੀ ਬੁਟੀਕਾਂ 'ਤੇ ਲੋੜ ਹੁੰਦੀ, ਜਿਹਨਾਂ ਨੂੰ ਅਣਜਾਣ ਹੁੰਦੇ ਆ, ਜਿਨ੍ਹਾਂ ਨੇ ਵੀਡੀਓ 'ਤੇ ਵੇਖ ਕੇ ਦੋ ਚਾਰ ਵੀਡੀਓ ਦੇਖਣ ਨਾਲ ਘਰੇ ਵਰਕ ਆਪਾਂ ਨੀਡਲ ਵਰਕ ਕਰ ਲੈਣਾ, ਉਵੇਂ ਨਹੀਂ ਗੱਲ ਬਣਦੀ। ਅਤੇ ਆਪਣਾ ਇਹ ਕੰਮ ਦੀ ਬਹੁਤ ਫਿਨਿਸ਼ਿੰਗ ਹੁੰਦੀ ਹੈ, ਬਹੁਤ ਆਪਣਾ ਕੰਮ ਸਫਾਈ ਨਾਲ ਕੀਤਾ ਜਾਂਦਾ। ਜਿਵੇਂ ਤੁਸੀਂ ਆਹ ਸੂਟ ਦੇਖ ਰਹੇ ਛਿੰਦੀ ਬੂਟੀ ਵਿੱਚ, ਇਹ ਤਾਂ ਥੋੜ੍ਹਾ ਜਿਹਾ ਟਾਈਮ ਲੱਗਦਾ। ਕਈ ਵਾਰੀ ਭੈਣਾਂ ਕਹਿੰਦੇ ਸਾਨੂੰ ਜਲਦੀ ਚਾਹੀਦਾ ਅਤੇ ਆਪਾਂ ਨੂੰ ਇਹਦੇ 'ਚ ਟਾਈਮ ਲੱਗਦਾ ਜੀ। ਆਪਾਂ ਬਰਬਰੀ ਕੋਟਨ ਦੇ ਨੀਡਲ ਵਰਕ 'ਤੇ ਕੀਤੇ ਸੀ, ਆਪਾਂ ਕਰੀਬ 'ਤੇ ਕੀਤਾ ਸੀ। ਇਹ ਨੀਡਲ ਵਰਕ ਜਿਹੜਾ ਆਪਾਂ ਛਿੰਦੀ ਬੂਟੀ 'ਤੇ ਕੀਤੇ ਹੋਏ, ਇਕੱਠੀ ਬੂਟੀ 'ਤੇ ਆਪਾਂ ਬਰਬਰੀ ਕੋਟਨ ਦੇ ਕੀਤੇ ਸੀ, ਜ਼ਿਆਦਾ ਕਰਕੇ ਬਰਬਰੀ ਕੋਟਨ 'ਤੇ ਸੋਹਣਾ ਲੱਗਦਾ ਛਿੰਦੀ ਬੂਟੀ ਵੀ।
ਜਿਵੇਂ ਐਵੇਂ ਘਰੇ ਵੀ ਕਰ ਰਹੇ ਨਾ, ਤੁਸੀਂ ਜੋਰਜੱਟ 'ਤੇ ਕਰਿਆ ਕਰੋ। ਪਹਿਲਾਂ ਤੁਸੀਂ ਰਾਫ ਥੋੜ੍ਹਾ ਜਿਹਾ ਕੱਪੜਾ ਲੈ ਕੇ ਅੱਧਾ ਕੁ ਮੀਟਰ ਤੁਸੀਂ ਉਹ 'ਤੇ ਬਣਾ ਕੇ ਵੇਖਿਆ ਕਰੋ, ਫਿਰ ਤੁਸੀਂ ਸੂਟ 'ਤੇ ਰੈਡੀ ਕਰਿਆ ਕਰੋ, ਕਿਉਂਕਿ ਸੂਟ ਨੂੰ ਖਰਾਬ ਕਰਨ ਤੋਂ ਪਹਿਲਾਂ ਤੁਸੀਂ ਵੀ ਪਹਿਲਾਂ ਕਿਸ ਤਰ੍ਹਾਂ ਫੈਬਰਿਕ ਹੁੰਦਾ ਜਿਵੇਂ ਘਰੇ, ਤਾਂ ਉਸ 'ਤੇ ਤੁਸੀਂ ਵਰਕ ਕਰ ਸਕਦੇ ਆ। ਆਪਾਂ ਜਿਹੜੇ ਸੂਟ ਤਿਆਰ ਕੀਤੇ ਸੀ, ਕੁਛ ਤਾਂ ਆਪਾਂ ਮਸਲੀਨ 'ਤੇ ਕੀਤੇ ਸੀ, ਕੁਛ ਖਾਦੀ ਕੋਟਨ ਦੇ ਉੱਪਰ ਕਰੇ। ਜਿਹੜੇ ਆਪਾਂ ਛਿੰਦੀ ਬੂਟੀ ਦਾ ਸੂਟ ਕੀਤਾ ਜੀ, ਅਤੇ ਆਪਾਂ ਜ਼ਿਆਦਾ ਕਰਨੇ ਖਾਦੀ 'ਤੇ, ਖਾਦੀ ਕੋਟਨ 'ਤੇ ਕਰ ਰਹੇ ਹਾਂ ਅਤੇ ਸਿਲਕ, ਮਸਲੀਨ ਸਿਲਕ ਹੋ ਗਈ, ਇਹ ਵੀ ਖਾਦੀ ਤਰ੍ਹਾਂ ਹੁੰਦੀ ਹੈ, ਬਹੁਤ ਸੋਹਣੀ ਫਿਨਿਸ਼ਿੰਗ ਹੁੰਦੀ ਹੈ ਕਿ ਬਹੁਤ ਸ਼ਾਈਨਿੰਗ ਵਾਲਾ ਕੱਪੜਾ ਹੁੰਦਾ। ਅਤੇ ਕੁਛ ਆਪਾਂ ਕੀਤੇ ਸੀ ਜੋਰਜੱਟ 'ਤੇ। ਜਿਵੇਂ ਖੁਦ ਭੈਣਾਂ ਘਰੇ ਕਰ ਰਹੀਆਂ, ਤੁਸੀਂ ਕੋਟਨ ਦੇ ਸੂਟ 'ਤੇ ਸਿੱਖਿਆ ਕਰੋ ਜੀ। ਕੋਟਨ ਦੇ ਸੂਟ 'ਤੇ ਬਹੁਤ ਆਸਾਨੀ ਨਾਲ ਹੋ ਜਾਂਦਾ, ਜਿਵੇਂ ਨਿੱਕੀ ਨਿੱਕੀ ਬੂਟੀ ਦੇ ਕੋਈ ਵੀ ਫਲਾਵਰ ਬਣਾਉਣੇ, ਕੋਈ ਵੀ ਵਰਕ, ਨੀਡਲ ਵਰਕ ਕਿਸੇ ਤਰ੍ਹਾਂ ਦਾ ਕਰਨਾ, ਤੁਸੀਂ ਕੋਟਨ ਦੇ 'ਤੇ ਸਿੱਖਿਆ ਕਰੋ, ਫਿਰ ਉਹ ਤੋਂ ਬਾਅਦ 'ਚ ਤੁਸੀਂ ਜੋਰਜੱਟ 'ਤੇ ਕਰਿਆ ਕਰੋ। ਜਦੋਂ ਆਪਦਾ ਖੁਦ ਦਾ ਸੂਟ ਰੈਡੀ ਕਰਨਾ, ਤੁਸੀਂ ਜੋਰਜੱਟ 'ਤੇ ਕਰਿਆ ਕਰੋ। ਆਪਾਂ ਫੁਲਕਾਰੀ ਵਾਲਾ ਸੂਟ ਤਿਆਰ ਕੀਤਾ ਜੀ। ਇੱਕ ਆਪਾਂ ਇਹਦੇ ਨਾਲ ਦੀ ਫੁਲਕਾਰੀ ਤਿਆਰ ਕੀਤੀ, ਉਹਦੀ ਵੀਡੀਓ ਤੁਹਾਨੂੰ ਅਲੱਗ ਪਾ ਦਾਂਗੇ। ਅਤੇ ਆਪਾਂ ਜੀ ਫੁਲਕਾਰੀ ਵਾਲਾ ਸੂਟ ਤਿਆਰ ਕੀਤਾ, ਨਾਲ ਇਹਦੇ ਦੁਪੱਟਾ ਕੀਤਾ ਜੀ, ਬਹੁਤ ਸੋਹਣਾ ਬਣਿਆ। ਇਵੇਂ ਦੀ ਸੇਮ ਆਪਾਂ ਫੁਲਕਾਰੀ ਤਿਆਰ ਕੀਤੀ ਹੈ ਜੀ। ਇੱਥੇ ਆਪਾਂ ਹੈਂਡ ਦੇ ਵਿੱਚ ਫੁਲਕਾਰੀ ਤਿਆਰ ਕੀਤੀ। ਫੁਲਕਾਰੀ 'ਤੇ ਥੋੜ੍ਹਾ ਟਾਈਮ ਵੱਧ ਲੱਗ ਜਾਂਦਾ। ਜਿਵੇਂ ਤੁਸੀਂ ਇਵੇਂ ਸੂਟ ਗਲਾਸ ਸਿਲਕ ਦੇ ਸੂਟ ਸਾਡੇ ਤੋਂ ਲੈਣੇ, ਆਰਡਰ ਦੇਣਾ ਜੀ, ਇਹ ਵੀ ਸੂਟ ਬਹੁਤ ਸੋਹਣੇ ਲੱਗਦੇ, ਨਿੱਕੀ ਨਿੱਕੀ ਬੂਟੀ 'ਤੇ ਅਸੀਂ ਤਿਆਰ ਕੀਤੇ। ਜੇ ਤੁਸੀਂ ਗਲਾਸ ਸਿਲਕ ਦਾ ਸੂਟ ਤੁਸੀਂ ਪਲੇਨ ਲੈਣਾ, ਤੁਹਾਨੂੰ ਸਾਢੇ ਸੱਤ ਸੌ ਦਾ ਪਊਗਾ। ਤੁਸੀਂ ਜੇ ਤੁਸੀਂ ਪਲੇਨ ਵੀ ਫੈਬਰਿਕ ਮੰਗਵਾਉਣਾ, ਤੁਸੀਂ ਵੀ ਮੰਗਵਾ ਸਕਦੇ ਹੋ। ਇਹ ਆਪਾਂ ਫੁਲਕਾਰੀ 'ਚ ਤਿਆਰ ਕੀਤਾ ਸੀ, ਬਹੁਤ ਜ਼ਿਆਦਾ ਸੋਹਣਾ ਫੁਲਕਾਰੀ ਟਾਂਕਾ ਬਣਿਆ ਹੋਇਆ। ਇਹ ਆਪਾਂ ਹੈਂਡ ਦੇ ਵਿੱਚ ਕੀਤਾ ਹੋਇਆ ਅਤੇ ਇਹ ਵੀ ਆਪਾਂ ਮਸ਼ੀਨੀ ਦੇ ਵਿੱਚ ਵੀ ਕੀਤਾ ਸੀ। ਪਹਿਲਾਂ ਆਪਾਂ ਮਸ਼ੀਨ ਦੇ ਵਿੱਚ ਕੀਤਾ ਸੀ, ਤੁਹਾਨੂੰ ਮੈਨੂੰ ਲੱਗਦਾ ਹੋਊਗਾ ਵੀ ਮਸ਼ੀਨ ਦੇ ਵਿੱਚ ਹੀ ਦਿਖਾਇਆ ਸੀ। ਆਪਾਂ ਇਹ ਹੈਂਡ ਦੇ ਵਿੱਚ ਕੀਤਾ ਸੀ, ਬਹੁਤ ਜ਼ਿਆਦਾ ਸੋਹਣਾ ਬਣਿਆ ਹੋਇਆ। ਫੁਲਕਾਰੀ ਟਾਂਕੇ ਦੇ ਨਾਲ ਆਪਾਂ ਸੂਟ ਤਿਆਰ ਕੀਤਾ। ਆਹ ਆਪਾਂ ਕੀਤਾ ਸੀ ਜੀ ਜੋਰਜੱਟ ਦੇ ਉੱਪਰ ਕੀਤਾ। ਜੋਰਜੱਟ ਦੇ ਵਿੱਚ ਕਿੰਨੀ ਸੋਹਣੀ ਫਿਨਿਸ਼ਿੰਗ ਆਈ ਹੈ ਜੀ, ਅਤੇ ਆਪਾਂ ਕੰਟਰਾਸਟ ਦੁਪੱਟਾ ਲਾਇਆ ਹੋਇਆ ਪਿੰਕ। ਅਤੇ ਇਵੇਂ ਦੇ ਤੁਸੀਂ ਵੀ ਸੂਟ ਤਿਆਰ ਕਰਾਉਣਾ ਚਾਹੁੰਦੇ ਆ ਜੀ, ਸਾਨੂੰ ਆਰਡਰ ਦੇ।